ਜਦ ਕਲਮ ਨਹੀਂ ਆਖਦੀ ਭਾਰਤ ਆਜ਼ਾਦੀ ਮਾਣਦਾ, ਫਿਰ ਮੈਂ ਕਿੱਦਾਂ ਕਹਿ ਦਿਆਂ ਭਾਰਤ ਆਜ਼ਾਦੀ ਮਾਣਦਾ, ਜਦ ਕਲਮ ਨਹੀਂ ਆਖਦੀ। ਇੱਕ ਪੀਂਦੇ ਬੀਅਰ ਵਿਸਕੀਆਂ, ਇੱਕ ਨਾਂ ਨੂੰ ਜੁੜਦੀ ਗੁੱਲੀ ਨਾ। ਇੱਕ ਰਹਿੰਦੇ ਮਹਿਲੀਂ ਮਾੜੀਆਂ, ਇੱਕ ਨਾਂ ਨੂੰ ਜੁੜਦੀ ਕੁੱਲੀ ਨਾ। ਬੰਦੇ ਨੂੰ ਬੰਦਾ ਖਾ ਰਿਹਾ, ਬੰਦੇ ਨੂੰ ਬੰਦਾ ਖਾ ਰਿਹਾ, ਇਹ ਹਰ ਕੋਈ ਹੀ ਜਾਣਦਾ। ਫਿਰ ਮੈਂ ਕਿੱਦਾਂ ਕਹਿ ਦਿਆਂ ਭਾਰਤ ਆਜ਼ਾਦੀ ਮਾਣਦਾ, ਜਦ ਕਲਮ ਨਹੀਂ ਆਖਦੀ। ਇੱਕ ਭੁੰਜੇ ਸੌਂਦੇ ਸੜਕ ਤੇ, ਇੱਕ ਸੌਂਦੇ ਵਿੱਚ ਗਦੇਲਿਆਂ। ਨਿਰਦੋਸ਼ ਡੱਕੇ ਜੇਲ੍ਹਾਂ ਵਿੱਚ, ਦੋਸ਼ੀ ਫਿਰਦੇ ਨੇ ਵਿੱਚ ਮੇਲਿਆਂ। ਇਨਸਾਫ ਘਟਦਾ ਜਾ ਰਿਹਾ, ਇਨਸਾਫ ਮੁੱਕਦਾ ਜਾ ਰਿਹਾ, ਇਹ ਹਰ ਜ਼ੁਬਾਨ ਤੇ ਆਂਵਦਾ। ਫਿਰ ਮੈਂ ਕਿੱਦਾਂ ਕਹਿ ਦਿਆਂ ਭਾਰਤ ਆਜ਼ਾਦੀ ਮਾਣਦਾ, ਜਦ ਕਲਮ ਨਹੀਂ ਆਖਦੀ। ਬਾਹਰੋਂ ਆਉਂਦੇ ਬਾਲ ਨੇ, ਬਾਪੂ ਜੀ ਕੱਪੜਾ ਚਾਹੀਦਾ। ਅਸਾਂ ਰਾਤ ਕੱਟ ਲਈ ਭੁੱਖਿਆਂ, ਕੁਝ ਖਾਣ ਨੂੰ ਹੁਣ ਚਾਹੀਦਾ। ਬੱਚਿਆਂ ਦੇ ਸੁਣ ਕੇ ਕੀਰਨੇ, ਬੱਚਿਆਂ ਦੇ ਸੁਣ ਕੇ ਕੀਰਨੇ, ਦਿਲ ਬਾਪੂ ਦਾ ਹੀ ਜਾਣਦਾ। ਫਿਰ ਮੈਂ ਕਿੱਦਾਂ ਕਹਿ ਦਿਆਂ ਭਾਰਤ ਆਜ਼ਾਦੀ ਮਾਣਦਾ, ਜਦ ਕਲਮ ਨਹੀਂ ਆਖਦੀ। ਇੱਥੇ ਖਾਣ ਤੇ ਵੀ ਟੈਕਸ ਨੇ, ਟੈਕਸ ਨੇ ਪਾਣੀ ਪੀਣ ਤੇ। ਇੱਥੇ ਮਰਨ ਤੇ ਵੀ ਟੈਕਸ ਨੇ, ਟੈਕਸ ਨੇ ਲੱਗੇ ਜੀਣ ਤੇ। ਹਰ ਚੀਜ਼ ਉੱਤੇ ਟੈਕਸ ਨੇ, ਹਰ ਚੀਜ਼ ਉੱਤੇ ਟੈਕਸ ਨੇ, ਭਾਵੇਂ ਕੋਈ ਰੋੜੀ ਛਾਣਦਾ।
ਫਿਰ ਮੈਂ ਕਿੱਦਾਂ ਕਹਿ ਦਿਆਂ ਭਾਰਤ ਆਜ਼ਾਦੀ ਮਾਣਦਾ, ਜਦ ਕਲਮ ਨਹੀਂ ਆਖਦੀ। ਮੇਰੀ ਕਲਮ ਦੀ ਪੈਂਤੀ ਸੁਣ ਕੇ ਤਾਂ ਜਨਤਾ ਫਿਰ ਇਕੱਠੀ ਹੋਵੇਗੀ। ਸਿਰ ਕੁੱਟਣੇ ਲੋਟੂ ਟਾਹਣੀ ਦੇ, ਸਰਮਾਏਦਾਰੀ ਰੋਵੇਗੀ। ਸਿਰ ਚਿੱਪਣੇ ਲੋਟੂ ਟਾਹਣੀ ਦੇ, ਸਰਮਾਏਦਾਰੀ ਰੋਵੇਗੀ। ਫਿਰ ਕਲਮ ਦੀ ਧਾਰ ਚੋਂ, ਫਿਰ ਕਲਮ ਦੀ ਧਾਰ ਚੋਂ ਨਾਅਰਾ ਨਿਕਲੂਗਾ ਇਨਕਲਾਬ ਦਾ। ਫਿਰ ਮੈਂ ਕਹਿ ਦਿਆਂਗਾ ਭਾਰਤ ਆਜ਼ਾਦੀ ਮਾਣਦਾ। ਅਜੇ ਕਲਮ ਨਹੀਂ ਆਖਦੀ, ਹਾਲੇ ਕਲਮ ਨਹੀਂ ਆਖਦੀ, ਹਜੇ ਕਲਮ ਨਹੀਂ ਆਖਦੀ।